ਸ਼ੁਰੂ ਰੱਖੋ, ਸ਼ੁਰੂ ਰੱਖੋ, ਸ਼ਾਬਾਸ਼। ਚੱਲ ਚੱਲ ਚੱਲ। ਇਹ ਨੇ ਆਪਣੇ ਨੌਜਵਾਨ ਮੁੰਡੇ ਕੁੜੀਆਂ, ਜਿਨ੍ਹਾਂ ਦਾ ਪੇਪਰ ਦੇ ਵਿੱਚ, ਰਿਜ਼ਲਟ ਦੇ ਵਿੱਚ ਮਾਰਕਸ ਬਹੁਤ ਵਧੀਆ ਆ ਚੁੱਕੇ ਨੇ ਤੇ ਇਸ ਤੋਂ ਬਾਅਦ ਹੁਣ ਚੱਲ ਰਹੀ ਹੈ ਤਿਆਰੀ। ਬੈਠੋ ਬੈਠੋ ਬੈਠੋ, ਨੀਚੇ ਬੈਠ ਕੇ ਸਾਰਾ। ਅੱਜ ਦਾ workout ਸਾਡਾ ਪਾਰਕ ਦੇ ਸਾਹਮਣੇ, ਪਾਰਕ ਦੇ ਵਿੱਚ workout. ਨੀਚੇ ਬੈਠ ਕੇ ਬੌਸ, ਨੀਚੇ ਬੈਠ ਕੇ। ਵਿਊ ਚੈੱਕ ਕਰੋ ਤੁਸੀਂ, ਕਿਆ ਘੈਂਟ ਹੈ। ਆਹ ਆਪਣਾ ਜਿੱਥੇ ਕਿ ਕੁੜੀਆਂ ਦੀ ਰਿਹਾਇਸ਼ ਹੈ। ਠੀਕ ਹੈ ਜੀ, ਮੇਨ ਆਫਿਸ ਆਪਣਾ। ਗਰਲਜ਼ ਦਾ ਘੇਰਾ ਛੋਟਾ ਕਾਹਦੇ ਹੋ ਗਿਆ? ਉਹ ਅੱਗੇ ਤੱਕ ਜਾਣਾ ਆਪਾਂ ਨੇ ਉਹਦੇ। ਤੁਸੀਂ ਵੀ ਜੇ ਤੁਹਾਡੇ ਮਾਰਕਸ ਬਹੁਤ ਵਧੀਆ ਆ ਚੁੱਕੇ ਆ ਤੇ ਆਪਣੀ ਤਿਆਰੀ ਹੈ ਜਿਹੜੀ ਮੇਰੇ ਨਾਲ ਮਿਲ ਕੇ ਸ਼ੁਰੂ ਕਰ ਸਕਦੇ ਹੋ। ਆਪਣੇ ਨੰਬਰ ਜੇ ਤੁਹਾਨੂੰ ਨਹੀਂ ਪਤਾ ਚੱਲ ਰਿਹਾ ਤਾਂ ਇਸ ਵੀਡੀਓ ਦੇ ਨੀਚੇ ਦੀ ਕਮੈਂਟ ਕਰੋ ਆਪਣੇ ਨੰਬਰ, ਆਪਣੀ ਕਾਸਟ ਲਿਖ ਕੇ, ਤੇ ਡੇਢ ਸੌ ਦੇ ਵਿੱਚੋਂ ਨਹੀਂ, ਸਿਰਫ ਸੌ ਦੇ ਵਿੱਚੋਂ ਹੀ ਮੈਨੂੰ ਆਪਣੇ ਨੰਬਰ ਦੱਸੋ। ਚਲੋ ਗਰਲਸ, ਚਲੋ, ਸ਼ਾਬਾਸ਼। Punjab police constable batch ਦੋ ਹਜ਼ਾਰ ਚੌਵੀ। ਚੈੱਕ ਕਰ ਰਹੇ ਹੋ ਅੱਜ ਦੇ workout ਦੀ ਲੋਕੇਸ਼ਨ, ਕਿਆ ਸਿਰਾ ਕੀਤਾ ਪਿਆ। ਮੌਸਮ ਬਹੁਤ ਵਧੀਆ ਹੈ ਜੀ ਤੇ ਅੱਜ ਹੈਗਾ ਵੀ ਲੈਗ ਡੇ ਹੈ। ਚਲੋ ਸ਼ਾਬਾਸ਼, ਧਿਆਨ ਰੱਖੋ, ਸਕੁਐਟ ਪੋਜੀਸ਼ਨ ਸਹੀ।